ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ। ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਨਵੇਂ ਟ੍ਰਿਪ ਤੇ ਚੱਲੇ ਆ। ਅੱਜ ਜੁਲਾਈ 19, ਦਿਨ ਸ਼ਨੀਵਾਰ। Las Cruces, New Mexico, Texas ਦਾ ਬਾਰਡਰ ਆ, ਐਲ ਪਾਸੋ ਸ਼ਹਿਰ ਕੋਲ ਹੀ ਆ ਉੱਥੇ। ਉੱਥੇ ਆ ਮਸ਼ੀਨ ਜਾਣੀ ਆ। ਇੱਕੋ ਹੀ ਮਸ਼ੀਨ ਆ, ਇੱਕੋ ਹੀ ਆਪਣੇ ਕੋਲ। ਆਹ ਦੋ ਪੀਸ ਆ, ਇੱਕ ਇਹਦੀ ਟਰਾਲੀ ਆ ਤੇ ਇੱਕ ਉੱਪਰ ਮਸ਼ੀਨ ਪਈ ਆ ਉਹਦੇ ਵਿੱਚ। ਇੱਕੋ ਹੀ ਲੋਡ ਆ ਆਪਣਾ। ਯਾਰਡ 'ਚ ਪਹੁੰਚ ਗਏ ਤਕਾਲਾਂ ਨੂੰ, ਸ਼ਾਮ ਹੋ ਗਈ, ਈਵਨਿੰਗ, 5 ਕੁ 4 ਵਜੇ ਆ, 4:30, 5। ਸੋ ਬਾਕੀ ਟ੍ਰੇਲਰ ਸਾਰਾ ਐਮਟੀ ਆਪਣਾ। ਤਾਂ ਮੰਡੇ ਮਾਰਨਿੰਗ ਡਿਲੀਵਰੀ ਹੋਣੀ ਆ। ਅੱਜ ਸੈਟਰਡੇ ਈਵਨਿੰਗ ਨੂੰ ਚੱਲੇ ਆ। ਤਿੰਨ ਕੁ ਡਰਾਈਵਾਂ ਆ, ਆਰਾਮ ਨਾਲ ਜਾਵਾਂਗੇ, ਐਨ ਈਜ਼ੀ ਈਜ਼ੀ, ਖੁੱਲ੍ਹਾ ਟਾਈਮ ਹੈ ਆਪਣੇ ਕੋਲ। ਇੱਧਰ ਪਿਆਜ਼ਾਂ ਦਾ ਲੋਡ ਖੜ੍ਹਾ ਸਾਈਡ ਤੇ। ਯਾਰਡ 'ਚ ਪਹਿਲਾਂ ਆਇਆ, ਉੱਧਰੋਂ ਅਸੀਂ ਜਦੋਂ ਆਉਣਾ ਤਾਂ ਆਹ ਲੋਡ ਚੱਕਣਾ, ਜਿਹੜੇ ਆਹ ਪੀਲੇ ਜਿਹੇ ਸਕਿੱਡੋ ਆ, ਉੱਥੋਂ ਕੋਲੋਂ ਹੀ। ਤੇ ਆਪਣਾ ਇਹ ਵੀ ਲੋਡ ਠੀਕ ਹੈ, ਈਜ਼ੀ ਆ, ਇਹ ਚੱਕ ਕੇ ਲਿਆਉਣਾ ਆਪਾਂ। ਆਹ ਆਪਾਂ ਇੰਗਲੈਂਡ ਚਲਾਉਂਦੇ ਹੁੰਦੇ ਸੀ ਡੰਪ ਇਹ। ਆਹ ਕੰਸਟਰਕਸ਼ਨ 'ਚ ਵਰਤਦੇ ਆ, ਮਿੱਟੀ ਮੁੱਟੀ ਢੋਣ ਨੂੰ। ਕੰਸਟਰਕਸ਼ਨ ਜੌਬ ਦੇ ਅੰਦਰ ਅੰਦਰ ਚੱਲਦੇ। ਇਹ ਛੋਟੇ ਆ, ਮੈਨੂੰ ਲੱਗਦਾ 3 ਕੁ ਟਨ ਦਾ ਹੈ ਸ਼ਾਇਦ, 3 ਦਾ ਜਾਂ 5 ਦਾ। ਅਸੀਂ 10-10, 20, 12-12 ਟਨ ਦੇ ਵੱਡੇ ਵੀ ਚਲਾਏ ਆ। ਰੋਲਰ ਵੀ ਤਾਂ ਇਹ ਵੀ ਡੰਪਰ ਵੀ। ਯੋ ਡੰਪੇ ਕਹਿੰਦੇ ਹੁੰਦੇ ਸੀ ਇਹਨਾਂ ਨੂੰ, ਡੰਪੇ। ਯੋ ਆ ਮੂਹਰੇ ਟਿਲਟ ਹੋ ਜਾਂਦਾ, ਇਹਦੇ ਮਿੱਟੀ ਭਰਦੇ ਆ ਡਿੱਗਰ ਮਸ਼ੀਨ ਨਾਲ, ਤਾਂ ਮੂਹਰੇ ਫਿਰ ਬਾਅਦ ਚ ਜਿੱਥੇ ਸਿੱਟਣੀ ਆ, ਮੂਹਰੇ ਟਿਲਟ ਹੋ ਜਾਂਦਾ ਥੱਲੇ ਨੂੰ, ਆਪੇ ਡਿੱਗ ਜਾਂਦੀ ਆ। ਉਹ ਲੀਵਰ ਲੱਗਾ ਆ ਮੂਹਰੇ, ਹਾਈਡ੍ਰੋਲਿਕ ਸਿਸਟਮ ਆ। ਯੋ ਉੱਧਰ ਹੋਰ ਲੋਡ ਰੈਡੀ ਹੁੰਦਾ। ਲੋ ਵੀ 7 ਵਾਇਰ ਪਲੱਗ ਹੋਣ ਲੱਗਾ ਚੇਂਜ। ਟ੍ਰੇਲਰ ਦੀ ਲਾਈਟ ਨਹੀਂ ਚੱਲਦੀ ਸੀ, ਆਪਣੇ ਮਕੈਨਿਕ ਸਾਹਿਬ ਲੱਗੇ ਚੇਂਜ ਕਰਨ। ਲੋ ਵੀ ਸਿਗਨਲ ਚੱਲ ਪਿਆ ਫਾਈਨਲੀ। 7 ਵਾਇਰ ਪਲੱਗ ਚੇਂਜ ਕੀਤਾ, ਹੁਣ ਸੈੱਟ ਕਰਕੇ ਗਏ ਆ। ਹੋਪਫੁਲੀ ਹੁਣ ਚੱਲਦਾ ਰਹੇ। ਯੋ ਚੱਲਦੇ ਆ ਹੁਣ।
ਲਓ ਜੀ, ਬਾਰਡਰ ਕ੍ਰਾਸ ਕਰਕੇ ਪਹੁੰਚ ਗਏ ਰੈਸਟ ਏਰੀਆ ਤੇ। ਇੱਥੇ ਕਰਦੇ ਆਂ, ਫਰੈਸ਼ ਫਰੁਸ਼ ਹੁੰਦੇ ਆਂ ਤਾਂ ਫੇਰ ਚੱਲਦੇ ਆਂ ਅੱਗੇ, ਚਾਲੇ ਪਾਉਂਦੇ ਆਂ। ਆਹ ਦੇਖੋ, ਮਿਸ਼ੀਗਨ ਦਾ ਤਾਂ ਅਮਰੀਕਾ ਦਾ ਝੰਡਾ ਝੂਲਦਾ, ਵਾਈਟ ਜਿਹਾ, ਪਤਾ ਨਹੀਂ ਕਾਹਦਾ ਲਾਇਆ।
ਠੀਕ।
ਰੈਸਟ ਏਰੀਆ ਗੈਸ ਸਿਟੀ, ਇੰਡੀਅਨੈਪੋਲਿਸ ਤੋਂ 80 ਕੁ ਕਿਲੋਮੀਟਰ ਪਹਿਲਾਂ ਆਉਂਦਾ। ਹਾਂ, ਉਹਦੇ ਏਰੀਆ ਜਿਹੜਾ ਵੀ ਟਾਊਨ ਟੂਨ ਵਗੈਰਾ ਆਲੇ ਦੁਆਲੇ ਆਉਂਦੇ ਆ, ਉਹ ਸਾਰੇ ਬਣਾਏ ਹੋਏ ਆ। ਦੇਖੋ, ਮੈਪ ਬਣਾਇਆ ਥੱਲੇ ਫਲੋਰ ਤੇ, ਬਹੁਤ ਸੋਹਣਾ।
ਰੈਸਟ ਏਰੀਆ ਇੰਡੀਅਨੈਪੋਲਿਸ ਤੋਂ 80 ਕੁ ਕਿਲੋਮੀਟਰ ਪਹਿਲਾਂ। ਅੱਜ ਸ਼ਿਫਟ ਰਾਤ ਵਾਲੀ ਆ, ਆਫਟਰਨੂਨ ਵਾਲੀ। ਮੇਰੇ ਨਾਲ ਦਾ ਮੁੰਡਾ ਜਿਹੜਾ ਉਹ ਆਫ ਤੇ ਆ ਵਾ ਇੱਕ ਵੀਕ। ਅੱਜ ਹੋਰ ਮੁੰਡਾ ਆਇਆ, ਉਹ ਕਹਿੰਦਾ ਮੈਂ ਮਾਰਨਿੰਗ ਮੈਂ ਚਲਾਉਣਾ ਆ। ਮੈਂ ਕਿਹਾ ਚੱਲ, ਕਹਿੰਦਾ ਮੇਰੇ ਤੋਂ ਚੱਲਣਾ ਨਹੀਂ ਹੋਣਾ। ਤਾਂ ਇਸ ਵੇਲੇ ਵੀ ਮੈਂ ਕਿਹਾ ਚੱਲ ਮੈਂ ਚਲਾ ਲੈਂਦਾ ਫਿਰ ਆਫਟਰਨੂਨ ਸ਼ਿਫਟ। ਹੁਣ ਹਾਲੇ 2-3 ਘੰਟੇ ਹੋਰ ਚਲਾਉਣਾ, 3 ਵਜੇ ਤੱਕ। ਯੋ ਫਿਰ ਦੇਖਦੇ ਹਾਂ। ਹਾਂ, ਰੈਸਟ ਏਰੀਆ ਬ੍ਰੇਕ ਕਰਨ ਰੁਕਿਆ ਸੀਗਾ ਇੱਥੇ।
ਇੰਡੀਅਨੈਪੋਲਿਸ ਤੋਂ ਪਹਿਲਾਂ ਆਉਂਦਾ ਗੈਸ ਸਿਟੀ ਰੈਸਟ ਏਰੀਆ। ਆ ਲੱਗੇ ਉਹ ਟਰੱਕ ਟਰੁੱਕ ਸਾਡੇ ਸੁੱਤੇ ਆ, ਇਹਨਾਂ ਨੂੰ ਦੇਖ ਕੇ ਦਿਲ ਕਰਦਾ ਵੀ ਅਸੀਂ ਵੀ ਸੌ ਜਾਈਏ। ਯੋ ਇੱਦਾਂ ਰੌਣਕ ਲੱਗੀ ਹੁੰਦੀ ਆ। ਆਹ ਆਪਣਾ ਖੜਾ ਲੋਡ ਇੱਕੋ ਹੀ ਆ ਮਸ਼ੀਨ ਜਿਹੀ, ਆਪਾਂ ਉਹ ਲੈ ਕੇ ਚੱਲੇ ਆ। ਯੋ ਹੋ ਹੋ। ਅੱਜ ਡਿਫਰੈਂਟ ਟਾਈਮ ਚਲਾਉਂਦੇ ਆ। ਬਹੁਤ ਹੁਣ ਨੀਂਦ ਆਉਂਦੀ ਸੀ, ਮੌਕੇ ਤੇ ਆ ਗਿਆ ਰੈਸਟ ਏਰੀਆ, ਮੂੰਹ ਮਾਹ ਧੋਤਾ। ਹੁਣ 2-3 ਘੰਟੇ ਹੁਣ ਸਹੀ ਨਿਕਲ ਜਾਣ। ਯੇ ਤੇ ਆਪਾਂ ਜਾਣਾ ਲਾਸ ਕਰੂਸਸ, ਨਿਊ ਮੈਕਸੀਕੋ। ਯਾ ਆਹ ਆਪਣਾ ਲੋਡ ਸੀਗਾ। ਬੋਰ ਕਰਨੇ ਵਾਲੀ ਮਸ਼ੀਨ ਹੈ, ਜਿੱਦਾਂ ਬੋਰ ਕਰਨੇ ਵਾਲੀ ਉਹ ਆ, ਜਿੱਦਾਂ ਘਰਾਂ 'ਚ ਆਪਾਂ ਛੋਟੇ ਬੋਰ ਕਰੀਦੇ ਉਦਾਂ ਦੀ ਆ। ਇਹ ਰੋਡਾਂ ਰੂਡਾਂ ਤੇ ਪਤਾ ਨਹੀਂ ਕਾਹਤੇ ਬੋਰ ਕਰਦੇ ਹੁੰਦੇ, ਕੁਛ ਕਰਕੇ ਦੇ ਦੇ ਡੀਪ ਜਿਹਾ ਉਦਾਂ ਦਾ। ਉਹ ਇੱਕ ਲਾਈਨ ਉੱਧਰ ਲੱਗੀ ਹੋਈ ਆ। ਯੈਸ, ਚਲਦੇ ਹਾਂ। ਚਲੋ ਚੱਲ, ਰਾਤਾਂ ਨੂੰ ਵੀ ਏਦਾਂ ਹੀ ਆ। ਓਕਲਾਹਾਮਾ I-40। ਯੋ ਦੇਖੋ, ਬਸ ਐਂ ਪਿਆ ਖਾਲੀ ਏਰੀਆ, ਖਾਲੀ ਮੈਦਾਨ ਦੂਰ ਦੂਰ ਤੱਕ। ਵਿਰਲੇ ਵਿਰਲੇ ਘਰ ਆ ਲੋਕਾਂ ਦੇ, ਖੇਤੀਬਾੜੀ, that's it. Yo load check ਕਰ ਲਈਏ ਮੈਂ ਕਿਹਾ, ਫਿਰ ਚੱਲਦੇ ਆ। ਇੱਦਾਂ ਦਾ ਏਰੀਆ, ਵਿੰਡ ਮਿਲ ਲੱਗੇ ਹੋਏ, ਬਿਜਲੀ ਪੈਦਾ ਹੋਈ ਜਾਂਦੀ ਹਵਾ ਨਾਲ, ਚੱਲੀ ਜਾਂਦੇ ਪੱਖੇ ਜ਼ੋਰਾਂ ਸ਼ੋਰਾਂ ਨਾਲ, ਹਵਾ ਵਗਦੀ ਰਹਿੰਦੀ ਇਸ ਏਰੀਏ 'ਚ। ਆਪਣਾ ਲੋਡ ਆ।
ਆ ਦੇਖੋ, ਖੇਤਾਂ 'ਚ ਖੁੱਲ੍ਹੇ ਘੋੜੇ ਦੌੜਦੇ ਆ ਟੈਕਸਸ 'ਚ। ਲੋ ਵੀ ਫਾਈਨਲੀ ਐਂਟਰ ਹੋ ਗਏ ਨਿਊ ਮੈਕਸੀਕੋ, ਟੈਕਸਸ ਨੂੰ ਕਰਤਾ ਬਾਏ ਬਾਏ ਤੇ ਨਿਊ ਮੈਕਸੀਕੋ 'ਚ ਆਪਣਾ ਹੋ ਗਿਆ ਸਵਾਗਤ। ਆਹ ਦੇਖੋ, ਬੋਰਡ ਲੱਗਾ ਆ ਗਿਆ ਨਿਊ ਮੈਕਸੀਕੋ। ਇਹ ਤੋਂ ਬਾਅਦ ਵੱਡਾ ਵੀ ਆਊਗਾ, welcome ਕਰਦਾ। ਇਨਫੋਰਮੇਸ਼ਨ ਸੈਂਟਰ ਆ ਤੇ ਨਾਲੇ ਜਿੱਥੇ ਬਾਰਡਰ ਸ਼ੁਰੂ ਹੁੰਦਾ ਸਟੇਟ ਦਾ, ਉੱਥੇ ਤੁਸੀਂ ਜਾ ਕੇ, ਉੱਥੇ ਰੈਸਟ ਏਰੀਆ ਬਣਿਆ ਹੁੰਦਾ, ਨਾਲੇ ਉੱਥੋਂ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ ਸਟੇਟ ਬਾਰੇ, ਕਿੱਥੇ ਕੋਈ ਘੁੰਮਣ ਵਾਲੀ ਅਟਰੈਕਸ਼ਨ ਆ, ਕੋਈ ਦੇਖਣ ਵਾਲੀਆਂ ਚੀਜ਼ਾਂ, ਉੱਥੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਨਿਊ ਮੈਕਸੀਕੋ, ਯੈਸ, ਉੱਥੇ ਸ਼ੁਰੂ ਹੋ ਗਿਆ। ਉਹ ਉੱਥੇ ਸੈਂਟਰ ਬਣਿਆ, ਨਾਲੇ ਟਰੱਕ ਪਾਰਕਿੰਗ ਹੁੰਦੀ, ਨਾਲੇ ਕਾਰ।
ਸੈਂਟਾ ਰੋਸਾ, ਨਿਊ ਮੈਕਸੀਕੋ। ਇੱਧਰ I-40 ਚੱਲਦਾ ਇੱਧਰ, ਪਾਇਲਟ ਦਾ ਪੰਪ। ਰਾਤ ਦੇ ਵੱਜ ਗਏ 9, 9 ਕੁ ਵੱਜ ਗਏ। ਯੋ ਬ੍ਰੇਕਾਂ ਲਈ ਰੁਕਿਆ ਸੀਗਾ, ਹੁਣ ਚੱਲਦੇ ਆਂ ਆਪਣੀ ਡੈਸਟੀਨੇਸ਼ਨ ਵੱਲ ਨੂੰ। ਯੋ ਮਾਰਨਿੰਗ ਡਿਲੀਵਰੀ 8 ਵਜੇ, ਬਹੁਤ ਟਾਈਮ ਪਿਆ ਹਜੇ।
ਲਓ ਵੀ ਮਿੱਤਰੋ, ਪਹੁੰਚ ਗਏ ਪਿਕਅਪ ਤੇ। ਆਹ ਦੇਖੋ ਸਤਰੰਗੀ ਪੀਂਘ, ਸਤਰੰਗੀ ਪੀਂਘ ਪਈ ਹੋਈ ਆ। ਬਸ ਨੇੜੇ ਹੀ ਆ ਪਿਕਅਪ। ਦੇਖੋ ਪੂਰਾ ਐਨ ਉੱਪਰੋਂ ਲੈ ਕੇ ਥੱਲੇ ਤੱਕ ਡੱਬਾ ਰਿਆ, ਉੱਪਰਲੇ ਬੰਨੇ ਵੀ ਦੀਂਹਦੀ ਆ, ਬਹੁਤ ਸੋਹਣਾ ਵਿਊ ਸੀ।
ਲਓ ਵੀ ਮਿੱਤਰੋ, ਲੱਗੀ ਹੁਣ ਡਿਲੀਵਰੀ ਹੈ। ਪਹਿਲਾਂ ਮਸ਼ੀਨ ਲਾਊਗੇ, ਫਿਰ ਬਾਅਦ ਚ ਲਿਥੂਗੀ ਟਰਾਲੀ। ਆ ਦੇਖੋ ਮੈਕਸੀਕਨ ਸਟਾਈਲ ਘਰ, ਜਿੱਦਾਂ ਆਪਣੇ ਲਿਪ ਕੇ ਬਣਾਉਂਦੇ ਹੁੰਦੇ ਸੀ, ਇਦਾਂ ਦੇ। ਲਓ ਵੀ ਮਸ਼ੀਨ ਲੈ ਗਈ। ਈਜ਼ੀ ਪੀਜ਼ੀ। ਡੌਕ ਇੱਥੇ ਬਣਾਈ ਹੋਈ ਇਹਨਾਂ ਨੇ। ਹੁਣ ਟਰਾਲੀ ਲਿਥੂਗੀ ਆ। ਲਓ ਵੀ ਟਰਾਲੀ ਫੋਕ ਲਿਫਟ ਨਾਲ ਚੱਕ ਕੇ ਲਾਹ ਦੇਣੀ ਇਹਨਾਂ ਨੇ। ਮਸ਼ੀਨ ਚਲਾ ਕੇ ਲਾਹ ਤੀ। ਉਧਰ ਸਤਰੰਗੀ ਪੀਂਘ ਪਈ ਓ। Early morning, New Mexico, Las Cruces. ਵੂਹੂ। ਲਓ ਵੀ ਇਹ ਵੀ ਲੱਗਾ ਲੈਣ। ਆ ਵੀ ਬੰਦਾ ਕਹਿੰਦੇ ਕੈਨੇਡਾ ਤੋਂ ਆਇਆ। ਆ ਸਾਡੇ ਮੈਕਸੀਕਨ ਬ੍ਰਦਰ। ਕਿੰਨਾ ਸੋਹਣਾ ਘਰ ਬਣਾਉਂਦੇ ਏਦਾਂ ਲਿਪ ਕੇ, ਜਿੱਦਾਂ ਆਪਣੇ ਨਹੀਂ ਬਣੇ ਹੁੰਦੇ ਸੀਗੇ। ਇਦਾਂ ਦੀਆਂ ਬੈਂਕਾਂ ਵੀ ਆ, ਇਹਨਾਂ ਦੇ ਘਰ ਵੀ ਆ, ਬਹੁਤ ਵਧੀਆ ਵਿਲੇਜ ਹੈ। ਇਦਾਂ ਦੇ ਬਣਾਏ ਹੋਏ ਇਹਨਾਂ ਨੇ, ਬਹੁਤ ਘੈਂਟ। ਆ ਦੇਖਿਓ, ਆ ਇਦਾਂ ਦੇ ਕਈਆਂ ਨੇ ਘਰ ਬਹੁਤ ਸੋਹਣੇ ਸੋਹਣੇ ਬਣਾਏ ਹੋਏ। ਹਾਂ, ਇਹ ਕੀ ਆ? ਅੰਡਰਵੁੱਡ, ਪਤਾ ਨਹੀਂ ਕੀ ਲਿਖਿਆ, ਇੰਜੀਨੀਅਰਿੰਗ ਜਾਂ ਇਦਾਂ ਦਾ ਕੁਛ। ਅੰਡਰਵੁੱਡ, ਥੱਲੇ ਲੱਕੜੀਆਂ ਤੇ ਮੈਨੂੰ ਲੱਗਦਾ ਪਲਾਸਟਰ ਜਿਹਾ ਕਰ ਦਿੰਦੇ, ਮਿੱਟੀ ਜਿਹੀ ਵਰਗਾ ਇਦਾਂ, ਜਾਂ ਕਲਰ ਜਿਹਾ ਇਦਾਂ ਦਾ। ਉਹ ਲਾਹੀ ਜਾਂਦੇ ਹਲੇ। ਆ ਪਿੱਕੇ ਨਾਲ ਚੇਨ ਪਾਈ ਸੀ ਵੀ ਇਹਦਾ ਪਿੱਛੋਂ ਚੱਕ ਨਾ ਹੋਵੇ ਭਾਰ ਨਾਲ, ਜਦੋਂ ਉਹਨੂੰ ਲਿਫਟ ਕਰਨਾ ਤਾਂ ਪਿੱਕੇ ਨਾਲ ਭਾਰ ਪਾਇਆ ਸੀਗਾ। ਦੇਖੋ ਜੁਗਾੜ ਲਾਇਆ ਇਹਨਾਂ ਨੇ, ਮੈਕਸੀਕੀਆਂ ਨੇ। ਆਹ ਦੋ ਤਾਂ ਕੈਨੇਡਾ ਤੋਂ ਆਏ ਹੋਏ, ਇੱਥੇ ਹੀ ਕੰਮ ਕਰਦੇ ਆ ਕਹਿੰਦੇ। ਯੋ ਲਾਹ ਲਿਆ, ਉੱਪਰੋਂ ਚੇਨ ਨਾਲ ਖਿੱਚਾਂ ਪਾਈਆਂ ਸੀਗੀਆਂ, ਇੱਧਰੋਂ ਇੰਨਾ ਪਿੱਕਾ ਪਾ ਕੇ। ਯੋ ਹੋ ਹੋ। ਨਿਊ ਮੈਕਸੀਕੋ ਪਿਕਅਪ ਕਰਕੇ ਨਾਲ ਹੀ ਪਾਇਲਟ ਆ। ਦੇਖੋ ਵਿਊ, ਮਾਊਂਟੇਨਸ। ਆ ਗੱਭੇ ਗਾਰਬੇਜ ਵਿਊ ਖਰਾਬ ਕਰਦਾ। ਆਹ ਦੇਖੋ, ਵੈਰੀ ਨਾਈਸ।
ਹਾਂਜੀ ਮਿੱਤਰੋ, ਲੋ ਵੀ ਪਹੁੰਚ ਗਏ ਨਿਊ ਮੈਕਸੀਕੋ ਹੈਚ। ਹੈਚ ਪਿੰਡ ਦਾ ਨਾਂ ਆ, ਛੋਟਾ ਜਿਹਾ ਪਿੰਡ ਆ, ਸਕੂਲ ਆ ਪਿੰਡ ਦਾ। ਇੱਧਰ ਉਹ ਪਿੰਡ ਥੋੜ੍ਹਾ ਜਿਹਾ ਹਟਵਾਂ ਆ ਇੱਥੋਂ। ਆਪਾਂ ਥੋੜ੍ਹੇ ਸਾਈਡ ਤੇ ਆ ਗਏ ਫਾਰਮ ਤੇ। ਗੰਢਿਆਂ ਦਾ ਲੋਡ ਪਿਕ ਕਰਨਾ ਆ। ਪਿਕਅਪ ਤਾਂ ਹੋ ਗਈ ਟਾਈਮ ਨਾਲ ਹੀ, ਉਹ ਉੱਥੋਂ ਕਰਨਾ ਆ, ਪਰ ਉਹ ਲੋਡ ਹਜੇ ਰੈਡੀ ਨਹੀਂ ਹੈਗਾ। ਉਹ ਇਨਸਪੈਕਸ਼ਨ ਕਰਨ ਆਉਂਦਾ ਹੁੰਦਾ ਬੰਦਾ, ਉਹ ਅਜੇ ਆਇਆ ਨਹੀਂ ਇਹਨਾਂ ਦੇ। ਉਹ ਆਊਗਾ, ਸਰਕਾਰ ਗੌਰਮੈਂਟ ਦਾ ਬੰਦਾ ਹੁੰਦਾ, ਉਹ ਇਨਸਪੈਕਸ਼ਨ ਕਰਦਾ ਪਹਿਲਾਂ ਗੰਢਿਆਂ ਦੀ, ਫਿਰ ਇਹ ਲੋਡ ਕਰ ਸਕਦੇ ਆ। ਉਹ ਆਊਗੇ, ਉਹ ਕਰੂਗਾ ਤਾਂ ਇਨਸਪੈਕਸ਼ਨ ਤੋਂ, ਉਸ ਤੋਂ ਬਾਅਦ ਲੋਡ ਕਰੂਗੇ। ਆਹ ਦੇਖੋ ਸਾਰੇ ਫਾਰਮ ਆ ਇੱਧਰ, ਗੰਢੇ ਵਗੈਰਾ, ਮਿਰਚਾਂ, ਸਾਰੇ ਚਿੱਲੀ ਹੁੰਦੀ ਆ ਇੱਧਰ ਆਲੇ ਦੁਆਲੇ। ਆਹ ਏਦਾਂ ਨਾਲ ਪਹਾੜ ਆ। ਆਹ ਏਦਾਂ ਪਸ਼ੂਆਂ ਲਈ ਬੰਨ੍ਹ ਕੇ ਰੱਖ ਲੈਂਦੇ ਆ ਪੰਡਾਂ ਤੂੜੀ ਦੀਆਂ, ਪਰਾਲੀ ਦੀਆਂ। ਇਹ ਫਿਰ ਖਾਂਦੇ ਰਹਿੰਦੇ ਆ ਪਸ਼ੂ। ਉਹ ਉੱਧਰ ਵੀ ਫਾਰਮ ਆ, ਉੱਧਰ ਬਦਾਮਾਂ ਦੇ, ਏਦਾਂ ਪਿਸਤੇ ਵਗੈਰਾ ਸਾਰੇ। ਆਪਾਂ ਟਰੱਕ ਲਾ ਤਾ, ਵੇਟ ਕਰਾਂਗੇ ਹੁਣ। ਪਤਾ ਨਹੀਂ ਕਦੋਂ ਆਉਂਦਾ, ਕਈ ਵਾਰੀ ਛੇਤੀ ਆ ਜਾਂਦਾ, ਕਈ ਵਾਰੀ ਲੇਟ ਆਉਂਦਾ, ਮਰਜ਼ੀ ਨਾਲ ਹੀ ਆਉਂਦਾ। ਉੱਧਰ ਦੇਖਦੇ ਆ ਖੇਤ ਖੂਤ ਜਾ ਕੇ। ਆਹ ਦੇਖੋ ਚਟਾਲਾ, ਚਟਾਲੇ ਦੇ ਖੇਤ, ਮੱਝਾਂ ਗਾਵਾਂ ਲਈ ਚਟਾਲਾ ਬੀਜਿਆ ਆ। ਸਾਰੇ ਚਟਾਲਾ ਹੀ ਆ ਉਹ ਪਰੇ ਤੱਕ। ਬਰਸੀਨ, ਚਟਾਲਾ, ਬਰਸੀਨ। ਦੇਖੋ ਫੁੱਲ ਨਿਕਲੇ ਹੋਏ ਆ ਜਾਮਣੀ ਜਿਹੇ ਦੇ। ਪ੍ਰਸੰਨ ਕ ਮੇਥੇ ਆ, I don't know. ਮੇਥਾ ਉਹ ਸੇਮ ਜਿਹਾ ਲੱਗਦਾ, I don't know. ਚਟਾਲਾ ਹੀ ਲੱਗਦਾ, ਪਸ਼ੂਆਂ ਲਈ ਵਰਤਦੇ ਆ ਇਹ। ਯਾ ਏਦਾਂ ਦਾ ਮਾਹੌਲ ਆ। ਉੱਧਰ ਸਾਰਾ ਫਾਰਮ ਆ, ਉੱਧਰ ਪਿੱਛੇ ਪੈਕ ਪੂਕ ਕਰਦੇ, ਪੈਕਿੰਗ ਹੁੰਦੀ ਆ। ਉਹ ਜਿਹੜੇ ਬਾਕਸ ਆ, ਉਹ ਖੇਤਾਂ 'ਚੋਂ ਉਹ ਭਰ ਕੇ ਲਿਆਉਂਦੇ ਆ ਆਹ ਵਾਲੇ ਇਹਨਾਂ 'ਚ। ਫਿਰ ਇੱਥੇ ਸ਼ੈੱਡ 'ਚ ਸੌਰਟ ਕਰਕੇ, ਬੈਗਾਂ 'ਚ ਪੈਕਿੰਗ ਕਰਕੇ ਤਾਂ ਗਾਹਾਂ ਭੇਜੀ ਜਾਂਦੇ ਆ। ਯੋ, ਇੱਦਾਂ ਚੱਲਦਾ ਕੰਮ। ਹੁਣ ਦੇਖਦੇ ਆ ਕਿੰਨਾ ਚਿਰ ਇੱਥੇ ਵੇਟ ਕਰਨੀ ਪੈਣੀ ਆ। ਵੇਟ ਕਰਦੇ ਆ, ਫਿਰ ਲੋਡ ਕਰੂਗੇ, ਵੇਟ ਵੂਟ ਚੈੱਕ ਕਰਾਂਗੇ ਪ੍ਰੋਪਰ। ਉੱਤੇ ਟ੍ਰੇਲਰ ਤੇ ਆਪਣਾ ਫੁੱਲ ਲੋਡ ਹੁੰਦਾ ਕਰਕੇ, ਹਲਕੇ ਨਹੀਂ ਹੁੰਦੇ, ਭਾਰਾ ਹੀ ਫੁੱਲ ਲੋਡ ਹੁੰਦਾ। ਤਾਂ ਉਹ ਲੈ ਕੇ ਫਿਰ ਚੱਲਦੇ ਆ ਕੈਨੇਡਾ ਨੂੰ। ਜੇ ਹੁਣੇ ਰੈਡੀ ਹੁੰਦਾ ਤਾਂ ਆਪਾਂ ਹੁਣੇ ਲੱਦ ਕੇ ਹੁਣੇ ਚੱਲ ਤੁਰ ਪੈਣਾ ਸੀਗਾ ਸਵੇਰੇ, ਪਰ ਹਜੇ ਰੈਡੀ ਨਹੀਂ ਹੈਗਾ ਤਾਂ ਹੁਣ ਟਾਈਮ ਲੱਗੂਗਾ। ਦੇਖੋ ਕਿੰਨਾ ਟਾਈਮ ਲੱਗਦਾ। ਚਲੋ ਹੁਣ ਵੇਟ ਤਾਂ ਕਰਨੀ ਪੈਣੀ, ਆਏ ਹਾਂ ਤਾਂ। ਯੋ ਕਰਦੇ ਆ ਫਿਰ ਅਪਡੇਟ, ਜਦ ਤੱਕ ਰੈਸਟ ਕਰਦੇ ਆ, ਟਰੱਕ 'ਚ ਹੀ ਬਹਿੰਦੇ ਫਿਰ ਜਾ ਕੇ। <laughs> Waiting, waiting. Mexico ਦੇ, ਨਿਊ ਮੈਕਸੀਕੋ ਦੇ ਪਹਾੜ ਦੇਖ ਲਓ। ਯੋ ਗੰਢੇ ਗੰਢੇ, ਵੱਡੇ ਵੱਡੇ ਪੱਕੇ, ਦੇਖੋ ਬਈ ਦੇਖੋ। Finally, after 6 hour getting the dock, 6 ਘੰਟੇ ਵੇਟ ਕੀਤੀ ਹੈ ਤਾਂ ਡੌਕ ਮਿਲੀ ਆ। ਹਾਲੇ ਵੀ ਲੋਡ ਕਰਨ ਨਹੀਂ ਲੱਗੇ, ਦੇਖਦੇ ਆ ਕਿੰਨਾ ਚਿਰ ਲਾਉਂਦੇ ਆ ਲੋਡ ਕਰਨੇ ਨੂੰ। ਆਹ ਪਈਆਂ ਇੱਧਰ ਸਕਿੱਡਾਂ ਸਕੂਡਾਂ। ਆਹ ਡੌਕ ਤੇ ਲਾ ਤਾ, ਹਾਲੇ ਕੋਈ ਇਰਾਦਾ ਨਹੀਂ ਉਹਨਾਂ ਦਾ, ਕੋਈ ਦਿਸਦਾ ਨਹੀਂ। ਇੱਧਰ ਲਾਈਨਾਂ ਲੱਗੀਆਂ, ਇੰਸਪੈਕਟਰ ਆਉਂਦਾ ਹੁੰਦਾ, ਉਹ ਪਾਸ ਕਰਕੇ ਜਾਂਦਾ, ਫੇਰ ਲੋਡ ਲੂਡ ਕਰਦੇ ਹੁੰਦੇ ਆ। ਆਹ ਦੇ ਅੰਦਰ ਗੰਢੇ ਗੰਢੇ। ਯੋ ਸਟਿਲ। ਲਓ ਵੀ, ਫਾਈਨਲੀ ਹੋਣ ਲੱਗ ਪਿਆ ਲੋਡ ਅਨੀਅਨ। ਯੋ ਅੰਦਰੋਂ ਲਿਆ ਲਿਆ ਕੇ ਲੱਦੀ ਜਾਂਦਾ ਰੈੱਡ ਅਨੀਅਨ।
ਉਹ ਉਹਦੇ ਅੰਦਰੋਂ ਲੈ ਕੇ ਆਉਣ ਲੱਗਾ ਸਕਿੱਡ ਫੋਰਕ ਲਿਫਟ ਨਾਲ। ਤੋਂ ਲੈ ਕੇ ਉਹ ਪਿਛਲੇ ਟਾਇਰਾਂ ਤੱਕ ਚੱਲ ਜਾਣਾ ਮਾਲ। ਆਹ ਉਹਦੇ ਆ ਗਿਆ। ਲਓ ਜੀ, ਆ ਗਈ ਫੋਰਕ ਲਿਫਟ। ਅਮੀਗੋ ਲੱਦੀ ਜਾਂਦਾ ਏਦਾਂ। ਪਿੱਛੇ ਤੱਕ ਏਦਾਂ ਹੀ ਚੱਲ ਜਾਣੀ ਆ, ਡਬਲ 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 ਡਬਲ। ਯੋ ਲੋ ਵੀ ਮਿੱਤਰੋ, ਆਪਣਾ ਲੋਡ ਹੋ ਗਿਆ ਰੈਡੀ। ਸਟ੍ਰੈਪ ਪਾਤੇ ਆਪਾਂ। ਹੁਣ ਇਹਦੇ ਉੱਤੇ ਟਾਰਪ ਪਾਉਂਦੇ ਆ। ਟਾਰਪ ਪਾਉਣੀ ਪੈਣੀ ਆ। ਜੇ ਉਦਾਂ ਦਾ ਰੋਲ ਟਾਈਟ ਹੋਵੇ ਫੇਰ ਤਾਂ ਲੋੜ ਨਹੀਂ ਪੈਂਦੀ ਏਦਾਂ। ਹੁਣ ਟਾਰਪ ਪਾਉਣੀ ਪੈਣੀ ਆਪਾਂ ਨੂੰ। ਆਹ ਤਰਪਾਲ ਟਾਰਪ ਟੂਰਪ ਪਾ ਲਈ ਆ, ਹੱਥ ਹੁੱਥ ਧੋ ਕੇ ਆਏ ਆ। ਹੁਣ ਕੱਪੜੇ ਕੁਪੜੇ ਚੇਂਜ ਕਰਦੇ ਆ ਨਾ, ਮਿੱਟੀ ਨਾਲ ਲਿਬੜ ਗਏ ਪੂਰੇ। ਤੇ ਉਹ ਟਰੱਕ ਆਈ ਜਾਂਦੇ ਆ ਆਪਣੇ, ਧੂੜਾਂ ਪੱਟੀ ਜਾਂਦੇ ਆ ਪੰਜਾਬੀ ਸੂਰਮੇ। ਉਹ ਟਾਰਪ ਪਾ ਲਈ ਆਪਾਂ, ਬਸ ਹੁਣ ਚੱਲਦੇ ਆ। 8-9 ਘੰਟੇ ਹੋ ਗਏ ਸਵੇਰ ਦੇ ਇੱਥੇ ਆ ਕੇ ਬੈਠੇ ਆ। ਤੇ ਉਹ ਇੱਧਰ ਹੋਰ ਲੋਡ ਲੂਡ ਹੋਈ ਜਾਂਦੇ ਆ ਲੋਕਾਂ ਦੇ। ਤੇ ਉਹ ਦੇਖੋ ਵੀ ਟਾਰਪ ਪੈ ਗਈ ਆਪਣੀ। ਚੱਲਦੇ ਆ ਹੁਣ, ਰੈਡੀ ਟੂ ਗੋ। ਵੇਟ ਦੇਖਦੇ ਆ ਇੱਕ ਵਾਰੀ, ਸਕੇਲ ਕਰਾਵਾਂਗੇ ਰਾਹ 'ਚ ਜਾ ਕੇ, ਜੇ ਵੇਟ ਵੂਟ ਉੱਪਰ ਥੱਲੇ ਹੋਇਆ ਥੋੜਾ ਬਹੁਤਾ ਕਰਕੇ ਦੇਖਾਂਗੇ ਐਡਜਸਟ। ਉੱਦਾਂ ਤਾਂ ਐਕਸਲ ਖੋਲ੍ਹਤੇ।
ਉਹ ਟਰੈਕਟਰ ਜਾਂਦਾ ਆ। ਦੇਖੋ, ਨਿਊ ਮੈਕਸੀਕੋ 'ਚ ਹੁੰਦੀ ਮਿਰਚਾਂ ਦੀ ਖੇਤੀ, ਆਲੇ ਦੁਆਲੇ ਮਿਰਚਾਂ ਹੀ ਮਿਰਚਾਂ ਬੀਜੀਆਂ। ਬਹੁਤ ਚਿੱਲੀ ਮਸ਼ਹੂਰ ਹੈ ਇੱਥੇ ਦੀ, ਨਿਊ ਮੈਕਸੀਕੋ। ਰਸਤੇ 'ਚ ਲੱਗ ਗਈ ਭੁੱਖ ਤਾਂ ਫਿਰ ਅਸੀਂ ਰੁਕ ਗਏ ਉੱਥੇ ਰੈਸਟੋਰੈਂਟ ਤੇ। ਉੱਥੇ ਖਾਧਾ ਬਰੀਟੋ, ਮੈਕਸੀਕਨ ਸਟਾਈਲ ਬਰੀਟੋ ਖਾਧਾ। ਵਧੀਆ ਬਣਾਇਆ ਉਹਨਾਂ ਨੇ, ਐਨ ਤੁੰਨ ਕੇ ਵੈਜੀਟੇਬਲ ਭਰ ਕੇ, ਐਨ ਚਿਕਨ ਭਰ ਕੇ ਦਿੱਤਾ ਤਾਂ ਐਨ ਨਜ਼ਾਰੇ ਗਏ ਆ। ਸਪਾਈਸੀ ਪੂਰਾ ਸੀਗਾ, ਐਨ ਪੂਰਾ ਫੁੱਲ ਘੈਂਟ। ਆਹ ਦੇਖੋ, ਇਦਾਂ ਦਾ ਅੰਦਰੋਂ ਬਹੁਤ ਸੋਹਣਾ ਬਣਾਇਆ, ਬਾਹਰੋਂ ਪੁਰਾਣੀ ਵੀ ਬਿਲਡਿੰਗ ਆ, ਐਗਜ਼ਿਟ ਤੇ ਸਾਈਨ ਲਾਇਆ ਇਦਾਂ ਦਾ ਆਹ ਵਾਲਾ। ਵਧੀਆ ਸੀਗਾ ਮਾਹੌਲ। ਯੇ
ਨਿਊ ਮੈਕਸੀਕੋ ਬਰੀਟੋ, ਬਰੀਟੋ ਖਾਣ ਲੱਗਿਆ ਛੋਟੀ ਜਿਹੀ ਸ਼ਾਪ ਚੋਂ, ਇਹ ਚੋਂ, ਮੈਕਸੀਕਨ ਸਟੋਰ ਚੋਂ ਬਰੀਟੋ। ਅੰਦਰ ਆਰਡਰ ਕਰਿਆ ਜਾਂਦਾ, ਆਲਮੋਸਟ ਰੈਡੀ ਆ। ਆ ਛੋਟਾ ਜਿਹਾ ਪਿੰਡ ਆ, ਟਾਊਨ। ਉਹ ਇੰਨਾ ਪੰਪ ਆ ਛੋਟਾ ਜਿਹਾ ਟਾਊਨ 'ਚ। ਤੇ ਪੁਰਾਣੀ ਫਿਲਮਾਂ 'ਚ, ਇੰਗਲਿਸ਼ ਫਿਲਮਾਂ 'ਚ ਹੁੰਦੇ ਇਦਾਂ ਦੇ ਡਰਾਉਣੇ ਜਿਹੀਆਂ ਜਗ੍ਹਾਵਾਂ ਦੀਆਂ। ਆਹ ਮੈਕਸੀਕੋ ਦਾ ਤਾਂ ਝੰਡਾ, ਅਮਰੀਕਾ ਦਾ ਫਲੈਗ, ਇਦਾਂ ਦਾ ਏਰੀਆ ਇੱਥੇ ਲਾਇਆ। ਉਹ ਚੱਲਦਾ I-25, ਉੱਧਰ ਨੂੰ ਜਾਣਾ ਬੈਕ ਮੋੜ ਕੇ। ਯੋ ਇਦਾਂ ਦੀ ਬਿਲਡਿੰਗ ਆ ਪੁਰਾਣੀ। ਉਹ ਵੀ ਬਰੀਟੋ ਆ ਗਿਆ ਬਣ ਕੇ।
ਲਓ ਵੀ ਆ ਗਏ ਨਵੇਂ ਪੰਪ ਤੇ, Phillips 66 Big Build Travel Centre ਤੇ। ਬਿਗ ਬਿਲਡ ਟਰੈਵਲ ਸੈਂਟਰ ਤੇ ਪੰਜਾਬੀ ਢਾਬਾ ਆ। ਅੱਜ ਨਾਲ ਜਿਹੜੇ ਮੇਰਾ ਬਾਈ ਆਇਆ, ਨਵਾਂ ਆਇਆ, ਮੇਰੇ ਨਾਲ ਦੇ ਨੇ ਛੁੱਟੀ ਕੀਤੀ ਹੋਈ ਇੱਕ ਵੀਕ ਦੀ। ਉਹ ਇੱਥੋਂ ਢਾਬੇ ਤੋਂ ਖਾਂਦੇ ਖੁੰਦੇ ਆ, ਕਹਿੰਦਾ ਇੱਥੋਂ ਬਿਰਿਆਨੀ ਲੈ ਕੇ ਖਾਣੀ ਆ। ਯੋ ਵੱਡਾ ਆ ਪੰਪ, ਸੋਹਣਾ। ਉਹ ਦੇਖੋ ਕਰੀਆਂ ਪੰਜਾਬੀ ਢਾਬਾ ਅੰਦਰ। ਯੋ ਲੱਗੇ ਹੋਏ ਛਕਣ ਲੰਗਰ, ਗੁੜ ਗੁੜ ਸਾਰਾ ਕੁਝ ਮਿਲਦਾ। ਸਮੋਸਾ। ਸਾਰਾ ਹੀ ਆਪਣਾ ਦੇਸੀ ਸਮਾਨ ਮਿਲਦਾ, ਰਸ, ਭੁਜੀਏ, ਬਿਸਕੁਟ, ਕੁਕੀਜ਼। ਘੈਂਟ ਆ ਕੰਮ। ਇੱਧਰ ਇੰਗਲਿਸ਼ ਆਪਣੇ ਚਿਕਨ ਫਰਾਈਜ਼, ਚਿਕਨ ਵਿੰਗਸ ਵਗੈਰਾ ਮਿਲਦੇ, ਸਾਰਾ ਕੁਝ। ਇਦਾਂ ਦਾ ਕੁਝ ਬਾਹਰੋਂ ਮਾਹੌਲ ਆ। ਆ ਆ ਰਸੋਈ, ਦਾ ਕਿਚਨ ਇੰਡੀਅਨ ਕੁਜ਼ੀਨ। ਯੋ ਹੋ, ਘੈਂਟ ਆ ਕੰਮ, ਸੋਹਣਾ। ਆਪਾਂ ਤਾਂ ਚਾਹ ਹੀ ਪੀਣੀ ਆ। ਜੋਪਲਿਨ ਚ ਇਹ, ਜੋਪਲਿਨ ਚ ਪੈਂਦਾ ਪੰਪ ਜਿਹੜਾ ਇੰਡੀਅਨ, ਕਿਹੜਾ ਸੀ, ਰਸੋਈ ਦਾ ਕਿਚਨ ਇੰਡੀਅਨ ਕੁਜ਼ੀਨ, ਜੋਪਲਿਨ ਚ ਆ ਢਾਬਾ। ਉਹ ਮਜ਼ੂਰੀ ਅਮਰੀਕਨ ਵਾਟਰ, ਉਹਦੇ ਟੈਂਕੀ ਤੇ ਲਿਖਿਆ ਆ। Joplin Love's Truck Stop.
Driver of the RBS truck parked behind Custom and Tea. Please get back to your truck and pull aboard and fuel. The drivers behind you that would like to fuel get on with their time.
Fremont, Indiana, Pilot. ਆਪਣੀ ਸ਼ਿਫਟ ਹੋ ਗਈ ਡਨ, ਰਹਿ ਗਏ 4 ਕੁ ਘੰਟੇ, ਪਹੁੰਚ ਜਾਣਾ ਅਸੀਂ ਆਪਣੇ ਸ਼ਹਿਰ ਲੰਡਨ, ਓਨਟਾਰੀਓ।
ਲਓ ਵੀ ਮਿੱਤਰੋ, ਪਹੁੰਚ ਗਏ ਬਲੂ ਵਾਟਰ ਬ੍ਰਿਜ ਤੇ, ਫਾਈਨਲੀ ਐਂਟਰ ਹੋ ਗਏ ਕੈਨੇਡਾ ਚ। ਹੋ ਜਾਣਾ ਬਸ ਵਾਟਰ ਬ੍ਰਿਜ ਕ੍ਰਾਸ ਕਰਕੇ। ਯੇ।